ਸੇਵੀਆ ਅਹਨੇ ਸੁਹਾਜ ਸੁਭਾਏ ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੁ ਵਸਿ ਤੁਖ ਸੰਮਦੀ ਨੂਰ ਅਰਸਾ ਹਉ ਕੁਰਸਾ ਹਉ ਛੱਟੀ ਆ ਤੁਦ ਡਠੇ ਸਚੇ ਪਾਤਿਸਾ ਮਾਲ ਜਨਮ ਜਨਮ ਸੱਜਣਾ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਟਿਆ ਸਬਨ ਦਾ ਵੇਸਾ ਸੱਜਣ ਸੱਚਾ ਆਤਸਾ ਹੁਸਰਸਾ ਦਾ ਜਿਸ ਪਾਸ ਬੈਠਿਆ ਸੋਹੀਆ ਸਭਨਾ ਦਾ ਵੇਸ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲ ਸਤਿ ਗੁਰੂ ਪ੍ਰਸਾਦ ਹਰ ਹਰ ਸਿਮਰੋ ਅਗਮ ਅਪਾਰ ਜੇਸ ਸਿਮਰਤ ਦੁਖ ਮੇ ਲਾਵਹੁ ਗੁਰ ਮਿਲਿਆ ਸੁਖ ਹੋਈ ਰਾਮ ਹਰ ਹਰ ਸਿਮਰ ਜੇ ਸੱਸੇ ਮਰਤਾ ਦੁੱਖ ਮਿਟਾ ਹਮਾਰਾ ਹਰ ਹਰ ਸਤਗੁਰੂ ਪਰਖ ਮਿਲਾਵੋ ਗੁਰ ਮਿਲਿਆ ਸੁਖ ਹੈ ਹਾਰੁ ਗੁਰ ਗਾਵਹੁ ਮੀਤਹ ਮਾਰੇ ਹਰਿ ਹਰਿ ਨਾਮ ਰਖਹੁ ਔਰ ਤਾਰੀ ਹਰਿ ਹਰਿ ਅੰਮ੍ਰਿਤ ਬਚਨ ਸੁਣੋ ਗਟ ਹੋਈ ਰਾਮ ਮਧਸੂਦਨ ਹਾਰੇ ਮਧੂ ਪ੍ਰਾਨ ਮੇਰੇ ਮਨ ਤਨ ਅੰਮ੍ਰਿਤ ਮੀਠ ਲਗਾਣਾ ਹਾਰ ਹਰ ਦਇਆ ਕਰਹੁ

ਹਾਰੇ ਮਹਾਪੁਰਖ ਗੁਰ ਮੇਲਾ ਹੋ ਗੁਰੇ ਨਾਨਕ ਨਾਮ ਸੁਖ ਹੋਈ ਰਾਮ ਹਰ ਹਰ ਨਾਮ ਸਦਾ ਸੁਖਦਾ ਗੋਰੀ ਨਾਨਕ ਨਾਮ ਸੁਖ ਹੋਈ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ